ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਸੱਜਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਸੈਦੋ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇੱਥੇ ਪਹੁੰਚ ਕਰਨ ਲਈ ਵੱਡੇ ਸਭਰਾ, ਹਰੀਕੇ ਪੱਤਨ, ਨਵਾਂ ਪੁਲ, ਕੋਟਬੁੱਢਾ, ਦੁੱਬਲੀ, ਬਰਵਾਲਾ, ਚੀਮਾ, ਸੰਗਵਾ ਬਿਲਕੁਲ ਨਾਲ ਲੱਗਦਾ। ਇੱਥੇ ਤੁਸੀਂ ਜਿਹੜਾ ਫਾਰਮ ਤੇ ਪੰਜਾਬ ਵੀਰ ਦੇ ਜਿਹੜਾ ਤੁਸੀਂ ਵਿਜ਼ਿਟ ਕਰ ਸਕਦੇ ਜੋ। ਤੇ ਤਰੀਕ ਹੈਗੀ ਅੱਜ 28/11/2025, ਤਕਰੀਬਨ ਜਿਹੜਾ ਸ਼ਾਮ ਦਾ ਸਮਾਂ ਹੋ ਗਿਆ। ਤੇ ਇੱਕ ਤੁਹਾਨੂੰ ਬਹੁਤ ਸੋਹਣੀ ਮੱਝ ਦਿਖਾਵਾਂਗੇ, ਚੰਗੇ ਭਾਰੇ ਢਾਂਚੇ ਦੇ ਵਿੱਚ ਹਰਿਆਣੇ ਦੀ ਜਿਹੜੀ ਇਹ ਮੱਝ ਆ। ਤੇ ਕਰਾਂਗੇ ਗੱਲਬਾਤ ਆਪਾਂ ਵੀਰ ਪੰਜਾਬ ਨਾਲ। ਹਾਂਜੀ ਪੰਜਾਬ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਠੀਕ ਠਾਕ?
ਵਧੀਆ ਵਧੀਆ ਸਰ, ਠੀਕ ਠਾਕ।
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ। ਅੱਛਾ ਪੰਜਾਬ ਵੀਰ, ਨਾਲ ਦੀ ਨਾਲ ਆਪਾਂ ਮੱਝ ਨੂੰ ਖੋਲੀਏ ਤੇ ਕਰੀਏ ਇਹਦੀ ਗੱਲਬਾਤ।
ਇਹ ਤੀਸਰਾ ਸੂਆ ਰਵੇਰ ਵੀਰੇ।
ਪੰਜਾਬ ਵੀਰ, ਤੀਜਾ ਸੂਆ ਸੂਣਾ ਵਾ।
ਹਾਂਜੀ।
ਬਾਕੀ ਨਾਲ ਨਾਲ ਲੰਮੀ ਕਰੋ ਮੱਝ ਨੂੰ ਥੋੜਾ ਜਿਹਾ।
ਆ ਜਾ।
ਬਾਕੀ ਸਾਫ ਸੁਥਰੀ ਆ, ਸਿੰਗੀ ਸੁੰਗੀ ਬਹੁਤ ਸੋਹਣੀ ਆ, ਛੋਟੀ ਸਿੰਗੀ ਆ, ਜਿਹੜਾ ਆਪਾਂ ਲਾਗੇ ਤੋਂ ਤੁਹਾਨੂੰ ਦਿਖਾ ਦਿੰਦੇ ਆ।
ਸਿੰਗੀ ਵੇਖੋ ਕਮਾਲ ਕਿਧਰ ਲੱਗੀ।
ਬਿਲਕੁਲ ਮੱਝ ਦੇ ਵਿੱਚ ਜਿਹੜੀ ਸ਼ਾਹੀ ਆ ਬਹੁਤ ਜ਼ਿਆਦੀ ਆ, ਜੈਡ ਬਲੈਕ, ਥੋੜੇ ਜਿਹੇ ਜਿਹੜੇ ਵਾਲ ਆ ਪੂਛ ਤੇ ਜ਼ਰੂਰ ਸਫੇਦ ਹੈਗੇ ਆ, ਜਿੰਨੇ ਕੁ ਮੋਹਰਾ ਦੇ ਵਿੱਚ ਹੋਣੇ ਚਾਹੀਦੇ ਆ। ਬਾਕੀ ਫੁੱਲ ਵੱਡੇ ਢਾਂਚੇ ਦੇ ਵਿੱਚ ਆ, ਵੰਡ ਸਪੇਸ ਥਣਾ ਦੀ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਬਹੁਤ ਸੋਹਣਾ ਲੇਵਾ ਕਰਮਾਂ ਵਾਲੀ ਦਾ। ਬਾਕੀ ਪੰਜਾਬ ਸਿਆਂ ਕਿੰਨੇ ਕੁ ਦਿਨ ਲੈਂਦੀ ਆ?
ਭਾਜੀ ਇਹ ਦੇਸੀ ਵੀ ਨੂੰ ਉਹਨਾਂ ਦਿਨ ਪੂਰੇ ਆਖੇ ਹੁੰਦੇ ਜੋ, ਹਫਤਾ ਕੱਢ ਜੂਗਾ ਜੇ।
ਠੀਕ ਆ ਜੀ, ਹਫਤਾ ਹਜੇ ਲੈਂਦੀ ਆ।
ਹਾਂਜੀ, ਉਧਰ ਕੇ ਸੂਬੇ ਤੇ ਕਹਿ ਨਹੀਂ ਸਕਦੇ ਆਪਾਂ।
ਠੀਕ ਆ ਜੀ। ਬਾਕੀ ਪੰਜਾਬ ਸਿਆਂ ਸੋਹਣੀ ਬਣੀ ਆ ਕਰਮਾਂ ਵਾਲੀ, ਬਹੁਤ ਚੰਗੀ ਆ, ਹੈਗੀ ਆ ਮੱਝ ਦੁੱਧ ਵਾਲੀ ਆ ਸਾਰੀ ਦੀ ਸਾਰੀ ਕਰਮਾਂ ਵਾਲੀ।
ਬਹੁਤ ਚੰਗੀ ਝੋਟੀ, 15-16 ਕਿਲੋ ਦੀ ਗਾਰੰਟੀ ਜੋ।
ਬਾਕੀ ਕੋਈ ਵੀ ਵੀਰ ਆਪਦੀ ਗੱਭਣ ਪਸ਼ੂ ਜਿਹੜਾ ਲੈਂਦਾ, ਵਪਾਰੀ ਵੀਰ ਜਿਹੜਾ ਉਹ ਤਸੱਲੀ ਕਰਕੇ ਲੈ ਕੇ ਆਉਂਦਾ ਵਾ।
ਤੇ ਇੱਕ ਆਪਣੀ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ, ਥਣਾ ਦੀ ਹੋਊਗੀ, ਤੇ ਸੂਣ ਤੋਂ ਬਾਅਦ ਨਹੀਂ ਕਹਿੰਦੇ ਆਪਾਂ, ਪਰ ਹੁਣ ਤੱਕ ਆਪਣੀ ਗਾਰੰਟੀ ਹੋਊਗੀ।
ਭਾਰ ਵੀ ਠੀਕ ਆ ਜੀ, ਸੋ ਠੀਕ ਆ ਜੀ।
ਹਾਂਜੀ,
ਵੀਰ ਦੱਸਦਾ ਵੀ ਸੂਣ ਤੋਂ ਪਹਿਲਾਂ ਜਿਹੜੀ ਆਪਣੀ ਫੁੱਲ ਗਾਰੰਟੀ ਰਹੂਗੀ ਪਾਰ ਪਿੱਛੇ ਦੀ। ਥਣ ਆਪਦੇ ਸੱਜਣ ਮੇਰਾ ਕੋਈ ਟਿੱਪ ਕੇ ਲੈ ਕੇ ਜਾਵੇ। ਕਦੀ ਵੀ ਜਿਹੜਾ ਪਸ਼ੂ ਆ ਸੂਇਆ ਸਵਾਇਆ ਨੂੰ ਦੋ ਟਾਈਮ ਦੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ ਤੇ ਗੱਭਣ ਪਸ਼ੂ ਨੂੰ ਟਿੱਪ ਕੇ ਲੈ ਕੇ ਜਾਇਆ ਕਰੋ। ਬਾਕੀ ਚਲੋ ਵਪਾਰੀ ਨੇ ਵੀ ਪੈਸੇ ਲਾਏ ਹੁੰਦੇ ਆ, ਪੈਸੇ ਲਾ ਕੇ ਲੈ ਕੇ ਆਉਂਦਾ। ਖੇਡ ਤਾਂ ਵਿੱਚ ਕੋਈ 2-4 ਹਜ਼ਾਰ ਦੀ ਹੁੰਦੀ ਆ, ਉਹ ਵੀ ਕਈ ਵਾਰਾਂ
ਚਲੋ ਆਪਾਂ ਤਾਂ ਪਾਸ ਕਰਕੇ ਲਿਆਉਂਦੇ, ਤਾਂ ਵੀ ਅਗਲੇ ਵੀਰ ਨੂੰ ਆਪਦੀ ਪਾਸ ਕਰਿਆਂਗੇ।
ਬਿਲਕੁਲ ਜੀ, ਕਈ ਵਾਰਾਂ ਬਚਦੇ ਆ, ਕਈ ਵਾਰਾਂ ਨਹੀਂ ਬਚਦੇ।
ਹਾਂਜੀ,
ਬਾਕੀ ਇਹ ਇੱਕ ਸਿਰਫ ਨਾ ਕਹਿੰਦੇ ਹੁੰਦੇ ਆ ਜੂਆ ਹੁੰਦਾ ਵਾ, ਜੋ ਵੀ ਪ੍ਰਮਾਤਮਾ ਨੂੰ ਚਲੋ ਚੰਗਾ ਲੱਗੇ।
ਇਹ ਤੇ ਭਰਿਆ ਭਾਰ ਹੁਣ ਆਪਾਂ ਤੇ ਥਣ ਵੇਖ ਕੇ ਲਿਆਂਦੀ, ਭਾਰ ਪਿੱਛੇ ਦੀ ਗਾਰੰਟੀ ਹੈ।
ਬਿਲਕੁਲ ਜੀ, ਭਰਿਆ ਭਾਂਡਾ ਵਾ। ਬਾਕੀ ਥਣ ਲੇਵਾ ਬਹੁਤ ਸੋਹਣਾ, ਵੰਡ ਸਪੇਸ ਚੰਗੀ ਥਣਾਂ ਦੀ ਕਰਮਾਂ ਵਾਲੀ ਦਾ, ਭਾਂਡਾ ਬਹੁਤ ਸੋਹਣਾ, ਗੋਲ ਲੇਵਾ।
ਤੇ ਬਾਕੀ ਪੰਜਾਬ ਵੀਰ ਆਪਾਂ ਆਸ ਕਰਦੇ ਆ ਚੰਗੇ ਦੁੱਧ ਦੀ ਤੋਂ।
ਬਹੁਤ ਚੰਗੀ ਆ, ਆਪਾਂ ਗਰੰਟੀ ਨਾਲ ਲਈ ਆ, ਮੁੰਡਾ ਬਾਹਰ ਗਿਆ ਆਪਣਾ ਸਾਂਝ ਵਾਲਾ ਹੀ ਆ ਸੱਜਣ ਬੰਦੀ।
ਠੀਕ ਹੈ ਜੀ। ਬਾਕੀ ਢਾਂਚਾ ਢੂੰਚਾ ਚੰਗਾ, ਭਾਰੀ ਬੋਡੀ ਆ।
ਹਾਂਜੀ, ਦੂਜੇ ਸੂਏ ਨੂੰ ਮੈਂ ਹੀ ਦਵਾ ਕੇ ਲਿਆਂਦੀ ਉਹ ਪਿਛਲੀ ਵਾਰ ਉਧਰੋਂ ਮੁਕਤਸਰ ਵੱਲੋਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਚੰਗੀ ਆ, ਮਲਵੈਣ ਮੱਝ ਆ, ਭਾਰੀ ਆ, ਬਾਕੀ ਸਾਫ ਸੁਥਰੀ ਆ।
ਐ ਕਿ ਆਪਾਂ ਆਪ ਬਾਹਰ ਚੱਲ ਗਿਆ, ਮੁੰਡਾ ਲੈ ਲਿਆ।
ਤੇ ਚਲੋ ਅੱਗੇ ਪ੍ਰਮਾਤਮਾ ਨੂੰ ਪਤਾ, ਢਾਂਚਾ ਢੂੰਚਾ ਚੰਗਾ ਵਾ। ਬਾਕੀ ਪੰਜਾਬ ਸਿਆ ਰੇਟ ਇਹਦਾ ਜ਼ਰੂਰ ਕਨਫਰਮ ਕਰੀਏ।
ਰੇਟ 1.15 ਕਰਦੇ ਮੁੱਲ ਆਪਾਂ।
ਮੁੱਲ 1.15, ਮਾਨਤਾਨ ਹੋਊਗਾ।
ਹਾਂਜੀ, ਇੱਕ ਦਸ ਦੀ ਦੇ ਦਈਏ।
ਕੋਈ ਨਹੀਂ, ਹੋਰ ਮਾਨਤਾਨ ਕਰ। ਬਾਕੀ
ਚੱਲ ਹਾਂ ਨਾ, ਜਿਹੜੀ 1.5 ਦੇ ਉਹ ਚੋਂ ਮਾਨਤਨ ਕਰਦਾ।
1.5 ਚੋਂ ਵੀਰਾਂ ਦਾ ਮਾਨਤਾਨ। ਬਾਕੀ ਕੋਈ ਵੀ ਸੱਜਣ, ਪਤਾ ਨਹੀਂ ਵੀਡੀਓ ਤੇ ਕਿਸ ਤਰ੍ਹਾਂ ਦੀ ਹੈ, ਦੀਂਦੀ ਕਿਸ ਤਰ੍ਹਾਂ ਦੀ ਨਹੀਂ, ਪਰ ਲਾਗੇ ਆ ਕੇ ਕੋਈ ਵੀ ਸੱਜਣ ਇਹਨੂੰ ਛੱਡ ਕੇ ਨਹੀਂ ਜਾਂਦਾ, ਕਿਉਂਕਿ ਹਵਾਨਾ ਬਹੁਤ ਸੋਹਣਾ ਕਰਮਾਂ ਵਾਲੀ ਦਾ,
ਐਡੀ ਝੋਟੀ ਸ਼ਾਹੀ ਵੇਖੋ, ਪਰ ਲੱਗ ਗਿਆ ਕਿ ਵੇਖੋ ਝੋਟੀ। ਥਣ ਵਿਰਲ ਵੇਖੋ ਕਿੱਥੇ ਲੱਗੇ ਆ।
ਵੰਡ ਸਪੇਸ ਬਹੁਤ ਸੋਹਣੀ ਆ। ਬਿਲਕੁਲ ਜਿਹੜੀਆਂ ਨਸਾਂ ਉੱਭਰ ਕੇ ਬਾਹਰ ਆਉਂਦੀਆਂ ਵਾ। ਬਾਕੀ ਚਲੋ ਭਰਿਆ ਭਾਂਡਾ ਵਾ, ਬਾਕੀ ਆਪਦੀ ਪਰਖ ਨਰਖ ਕਰਕੇ ਲੈ ਕੇ ਜਾਇਆ ਕਰੋ ਕਿ ਜਿੰਨੀ ਕਿ ਵਪਾਰੀ ਗਰੰਟੀ ਤਸੱਲੀ ਦਿੰਦਾ, ਚਲੋ ਯਕੀਨ ਤਾਂ ਕਰਨਾ ਪੈਂਦਾ, ਕਿਉਂਕਿ ਵਪਾਰੀ ਨੇ ਵੀ ਘਰ ਦੇ ਵਿੱਚੋਂ ਲਿਆਂਦੀ ਹੁੰਦੀ ਆ ਤੇ ਅੱਗੇ ਵੀ ਘਰਾਂ ਦੇ ਵਿੱਚ ਹੀ ਇਹ ਜਿਹੜੀ ਚੀਜ਼ ਜਾਣੀ ਹੁੰਦੀ ਆ। ਬਾਕੀ ਫੋਨ ਨੰਬਰ ਜ਼ਰੂਰ ਕਨਫਰਮ ਕਰੀਏ ਫਿਰ।
8546 61703 ਜੀ, 61703।
80546 61703। ਬਾਕੀ ਸਾਫ ਸੁਥਰੀ ਆ, ਕੋਈ ਵੀ ਸੱਜਣ ਇਹਨੂੰ ਹੱਥ ਪਾ ਸਕਦਾ, ਬਣੂਗੀ ਹਜੇ ਚੰਗੀ ਕਰਮਾਂ ਵਾਲੀ।
ਹਜੇ ਤਾਂ ਹਫ਼ਤਾ ਗਾੜੀ ਝੋਟੀ ਬਣ ਜੂਗੀ ਉਧਰ ਗਿਆ ਸੂਏ ਤੇ, ਬਹੁਤ ਮਨ ਦੀ ਚੰਗੀ।
ਬਿਲਕੁਲ ਜੀ ਬਿਲਕੁਲ। ਬਾਕੀ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਸਤਿ ਸ੍ਰੀ।